ਚੜ੍ਹਦੀ ਕਲਾ ਸਰਬੱਤ।
ਸਤਿਗੁਰ ਦਾ ਜਸ ਜਿਹੜਾ ਹੈ।
ਨਾਮ ਜਪਣ ਲਈ ਸਾਨੂੰ ਬਿਰਤੀ ਵੀ ਟਿਕਾਉਣ ਦੀ ਲੋੜ ਹੈ। ਉਹਦੇ ਨਾਲ ਦੁਸ਼ਟਾਂ ਦਾ ਨਾਸ ਨਹੀਂ ਹੁੰਦਾ।
ਆਤਮਾ ਨੂੰ ਦੇਖਣਾ ਹੈ।
ਜੀ ਨੂੰ ਨਿਹਾਲ ਕਰਨਗੇ।
ਪ੍ਰਿਤਪਾਲ ਸਿੰਘ ਨਾਮਧਾਰੀ, ਸੇਵਾਦਾਰ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਜੀ ਦਾ। ਅੱਜ ਬੜੀ ਵੱਡੀ ਗੱਲ ਹੈ ਸਾਧ ਸੰਗਤ ਦੇ ਚਰਨਾਂ ਵਿੱਚ ਵੀ ਜਿਹੜਾ ਹੋਲੇ ਦਾ ਤਿਉਹਾਰ ਆ, ਖਾਲਸਾ ਪੰਥ ਵਿੱਚ ਬੜੇ ਵੱਖ-ਵੱਖ ਰੂਪਾਂ 'ਚ ਹਰ ਥਾਂ ਮਨਾਇਆ ਜਾਂਦਾ ਹੈ। ਇਸੇ ਪਰੰਪਰਾ ਤਹਿਤ ਨਾਮਧਾਰੀ ਪੰਥ ਦੇ ਮੌਜੂਦਾ ਮੁਖੀ ਸਤਿਗੁਰੂ ਦਲੀਪ ਸਿੰਘ ਜੀ ਦੀ ਪਾਵਨ ਛਤਰ ਛਾਇਆ ਹੇਠ ਪਿੰਡ ਸਾਧਪੁਰਾ ਜਗਾਵਾਂ ਵਿਖੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਇੱਥੇ ਹੋਲਾ ਮਹੱਲਾ ਸਾਧ ਸੰਗਤ ਵੱਲੋਂ ਮਨਾਇਆ ਜਾ ਰਿਹਾ। ਸੱਚੇ ਪਾਤਸ਼ਾਹ ਹੁਕਮ ਅਨੁਸਾਰ ਕੱਲ੍ਹ ਤੋਂ ਦੀਵਾਨ ਸਜੇ ਨੇ। ਅੱਜ ਢਾਡੀ ਜਥਿਆਂ ਨੇ, ਰਾਗੀ ਜਥਿਆਂ ਨੇ, ਕਥਾਵਾਚਕਾਂ ਨੇ ਆਪੋ ਆਪਣੇ ਵਿਚਾਰ ਸਾਧ ਸੰਗਤ ਦੇ ਚਰਨਾਂ 'ਚ ਰੱਖੇ ਨੇ ਔਰ ਸੱਚੇ ਪਾਤਸ਼ਾਹ ਜਿਹੜਾ ਪਾਵਨ ਸੰਦੇਸ਼ ਹੈ ਸਾਧ ਸੰਗਤ ਨੂੰ ਪਹੁੰਚਾਇਆ ਹੈ। ਜੋ ਸੱਚੇ ਪਾਤਸ਼ਾਹ ਦੇ ਹੁਣ ਜੋ ਉਪਦੇਸ਼ ਕਰ ਰਹੇ ਨੇ ਵੀ ਗਰੀਬ ਬੱਚਿਆਂ ਨੂੰ ਪੜ੍ਹਾਉਣ ਦਾ, ਧਰਮ ਪਰਿਵਰਤਨ ਤੇ ਰੋਕਣ ਦਾ ਔਰ ਇਸਤਰੀ ਨਾਰੀ ਜਾਤੀ ਦਾ
ਹਾਂਜੀ, ਨਾਮ ਦੱਸ ਕੇ ਅੱਜ ਹੋਲਾ ਮਹੱਲਾ ਮਨਾਇਆ ਜਾ ਰਿਹਾ ਇੱਥੇ।
ਮੈਂ master Sukhdev Singh, Mata Chand Kaur Welfare and Justice Society ਪ੍ਰਧਾਨ। ਅੱਜ ਦਾ ਹੋਲਾ ਜਿਹੜਾ ਹੈ, ਇਹ ਗੁਰੂ ਗੋਬਿੰਦ ਸਿੰਘ ਜੀ ਤੋਂ ਉਹਨਾਂ ਦੀ ਪਰੰਪਰਾ ਅੱਗੇ ਚੱਲੀ, ਜਿਹੜੀ ਜਿੱਦਾਂ ਸੂਬਾ ਜੀ ਨੇ ਅੱਗੇ ਦੱਸਿਆ, ਉਹਨਾਂ ਦੀ ਪਰੰਪਰਾ ਅੱਗੇ ਚੱਲੀ ਤੇ ਉਹਦੇ ਤੋਂ ਅੱਗੇ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਜੀ ਨੇ ਇਸ ਧਰਤੀ ਦੇ ਉੱਤੇ ਤਿੰਨ ਹੋਲੇ ਕੀਤੇ, ਜਿੱਥੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦੀ ਬਹੁਤ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ, ਬੜੀ ਪਵਿੱਤਰ ਧਰਤੀ ਹੈ ਤੇ ਇਸ ਧਰਤੀ ਦੇ ਉੱਤੇ ਅੱਜ ਤੀਜਾ ਹੋਲਾ ਹੈ। ਹੋਲਾ ਅਸੀਂ ਕਿਸ ਤਰ੍ਹਾਂ ਮਨਾਉਂਦੇ ਹਾਂ? ਹੋਲਾ ਅਸੀਂ ਗੁਰਬਾਣੀ ਤੋਂ ਸ਼ੁਰੂ ਕਰਕੇ ਦੀਵਾਨ, ਕੀਰਤਨ ਤੇ ਲੰਗਰ, ਹਰ ਸੇਵਾ ਇੱਥੇ ਕੀਤੀ ਜਾਂਦੀ ਹੈ। ਦੀਵਾਨ ਵੀ ਸਜਦੇ ਨੇ ਤੇ ਸੂਰਬੀਰਾਂ ਦੀਆਂ ਵਾਰਾਂ ਵੀ ਗਾਈਆਂ ਜਾਂਦੀਆਂ ਨੇ, ਤਾਂ ਜੋ ਉਹ ਜੋ ਪੁਰਾਣਾ ਸਮੇਂ ਦਾ ਹੋਲਾ ਸੀ, ਉਹਨੂੰ ਫੇਰ ਉਸੇ ਤਰ੍ਹਾਂ ਹੀ ਉਜਾਗਰ ਕੀਤਾ ਜਾਵੇ ਤੇ ਉਸੇ ਤਰ੍ਹਾਂ ਹੀ ਉਹ ਦ੍ਰਿਸ਼ਟਾਂਤ ਪੇਸ਼ ਕੀਤੇ ਜਾਣ। ਹੁਣ ਇਸ ਸਮੇਂ ਹੋਲੇ ਮਹੱਲੇ ਦੇ ਮੇਲੇ ਦੇ ਉੱਤੇ ਮੈਂ ਐਤਕਾਂ ਬੜੇ ਅਸੀਂ ਸਾਧ ਸੰਗਤ ਕੀ, ਮੈਂ ਕਿ ਸਾਰੀ ਸਾਧ ਸੰਗਤ ਬਹੁਤ ਖੁਸ਼ ਹੈ ਕਿ ਜਿਹੜੀ ਇਸ ਸਮੇਂ ਕਮੇਟੀ ਮੌਜੂਦਾ ਇੱਥੇ ਕੰਮ ਕਰ ਰਹੀ ਆ, ਉਹ ਬਹੁਤ ਹੀ ਸ਼ਲਾਘਾਯੋਗ ਹੈ। ਹਰ ਪੱਖ ਤੋਂ ਉਹਨਾਂ ਨੇ ਸੰਗਤ ਦੀ ਪੂਰੀ ਸੇਵਾ ਤਨਦੇਹੀ ਨਾਲ ਕੀਤੀ ਹੈ ਤੇ ਮੈਂ ਉਹਨਾਂ ਦਾ ਬੜਾ ਧੰਨਵਾਦੀ ਹਾਂ। ਇਸੇ ਤਰ੍ਹਾਂ ਹੀ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਕਿਰਪਾ ਕਰਦੇ ਰਹਿਣ ਤੇ ਇਸੇ ਤਰ੍ਹਾਂ ਹੀ ਸਾਡੇ ਜਿਹੜੇ ਮੇਲੇ ਆ ਉਹ ਭਰਦੇ ਰਹਿਣ ਤੇ ਸਾਧ ਸੰਗਤ ਖੁਸ਼ੀ ਨਾਲ ਸੇਵਾ ਕਰੇ ਤੇ ਸਾਧ ਸੰਗਤ ਖੁਸ਼ੀ ਨਾਲ ਮੇਲਿਆਂ ਦੀਆਂ ਖੁਸ਼ੀਆਂ ਮਾਣੇ ਤੇ ਉਹ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਦੀ ਰਹਿਮਤ ਤੇ ਕਿਰਪਾ ਨਾਲ ਉਹ ਮੇਲਿਆਂ ਨੂੰ ਮਨਾਉਣ।
ਹਾਂਜੀ, ਨਾਮ ਦੱਸ ਕੇ ਅੱਜ ਜਿਹੜਾ ਹੋਲਾ ਮਹੱਲਾ ਸਮਾਪਨ ਕਰਵਾਇਆ ਜਾ ਰਿਹਾ ਹੈ।
ਦੇ ਵਿੱਚ ਕੀ ਕਹਿਣਾ?
ਜੀ, ਮੈਂ ਰਾਜਪਾਲ ਕੌਰ। ਇਹ ਜੋ ਚੋਗਾਵਾਂ ਸਾਧਪੁਰ ਜੋ ਸਤਿਗੁਰੂ ਰਾਮ ਸਿੰਘ ਦਾ ਤਪ ਅਸਥਾਨ ਹੈ, ਇੱਥੇ ਹੋਲੇ ਮਹੱਲੇ ਦਾ ਜੋ ਸਮਾਗਮ ਹੈ, ਨਾਮਧਾਰੀ ਸੰਗਤ ਵੱਲੋਂ ਬੜੇ ਹੀ ਉਤਸ਼ਾਹ ਤੇ ਸ਼ਰਧਾ ਪੂਰਵਕ ਕੀਤਾ ਜਾ ਰਿਹਾ ਹੈ। ਔਰ ਇਹ ਹੋਲਾ ਮਹੱਲਾ ਵੀਰ ਰਸ ਦਾ ਪ੍ਰਤੀਕ ਹੈ, ਜਿੱਥੇ ਸਤਿਗੁਰੂ ਗੋਬਿੰਦ ਸਿੰਘ ਨੇ ਸਾਨੂੰ ਸਵੈ ਰੱਖਿਆ ਦੀ ਜਾਚ ਦੱਸੀ, ਉਸੇ ਦੇ ਨਾਲ ਹੀ ਉਹਨਾਂ ਨੇ ਸਮਾਜ ਅਤੇ ਦੇਸ਼ ਧਰਮ ਨੂੰ ਬਚਾਉਣ ਵਾਸਤੇ ਵੀ ਸਾਡੇ ਅੰਦਰ ਜਜ਼ਬਾ ਭਰਿਆ। ਸੋ ਆਉਣ ਵਾਲੇ ਸਮੇਂ ਵਿੱਚ ਮੈਂ ਆਪ ਸਭ ਨੂੰ ਦੱਸਣਾ ਚਾਹੁੰਦੀ ਹਾਂ ਕਿ ਸਤਿਗੁਰੂ ਰਾਮ ਸਿੰਘ ਜੀ ਜਦੋਂ ਉਹਨਾਂ ਦਾ ਪ੍ਰਾਦੁਰਭਾਵ ਹੋਇਆ, ਨਾਮਧਾਰੀ ਪੰਥ ਦੇ ਰਹਿਨੁਮਾ ਪ੍ਰਵਰਤਕ, ਉਸ ਵੇਲੇ ਬਹੁਤ ਸਾਰੀ ਕੁਰੀਤੀਆਂ ਆ ਗਈਆਂ ਸੀ, ਅੰਗਰੇਜ਼ੀ ਸ਼ਾਸਨ ਸਭ ਪਾਸੇ ਹਾਵੀ ਹੋ ਗਿਆ ਸੀਗਾ ਤੇ ਉਸ ਵੇਲੇ ਸਤਿਗੁਰੂ ਰਾਮ ਸਿੰਘ ਜੀ ਨੇ ਦੁਬਾਰਾ ਤੋਂ ਸਤਿਗੁਰੂ ਗੋਬਿੰਦ ਸਿੰਘ ਜੀ ਦੀ ਮਰਿਆਦਾ ਨੂੰ ਲਾਗੂ ਕੀਤਾ ਤੇ ਹੋਲੇ ਮਹੱਲੇ ਦੀ ਪ੍ਰਥਾ ਜੋ ਖਤਮ ਹੋ ਗਈ ਸੀ, ਉਹਨੂੰ ਮੁੜ ਤੋਂ ਪ੍ਰਸਾਰਿਤ ਕੀਤਾ, ਮੁੜ ਤੋਂ ਆਰੰਭ ਕੀਤਾ। ਔਰ ਇੰਨੇ ਸਖਤੀਆਂ ਦੇ ਦੌਰ ਵਿੱਚ, ਜਦੋਂ ਕਿ ਅੰਗਰੇਜ਼ਾਂ ਦੀ ਸਖਤੀਆਂ ਸੀ ਕਿ ਨਾਮਧਾਰੀ ਇੱਕ ਧਾਰਮਿਕ ਸਥਾਨ ਤੇ ਇਕੱਠੇ ਨਹੀਂ ਹੋ ਸਕਦੇ, ਉਸ ਵੇਲੇ ਉਹਨਾਂ ਨੇ ਕਿੰਨੇ ਘੁੜਸਵਾਰਾਂ ਨਾਲ ਤੇ ਪੈਦਲ ਸੈਨਾ ਨਾਲ ਤੇ ਹਜ਼ਾਰਾਂ ਦੀ ਸੰਗਤ ਕਹਿ ਸਕਦੇ ਹਾਂ ਆਪਾਂ, ਸਤਿਗੁਰੂ ਜੀ ਨੇ ਸ਼੍ਰੀ ਅਨੰਦਪੁਰ ਸਾਹਿਬ ਵੱਲ ਕੂਚ ਕੀਤਾ ਹੋਲਾ ਮਹੱਲਾ ਮਨਾਉਣ ਵਾਸਤੇ ਸਨ 1867 ਈਸਵੀ ਵਿੱਚ। ਉਸ ਤੋਂ ਬਾਅਦ ਇੰਨੇ ਕਠਿਨ ਦੌਰ ਵਿੱਚ ਵੀ ਉਹਨਾਂ ਨੇ 6 ਹੋਲੇ ਮਹੱਲੇ ਮਨਾਏ ਅੰਗਰੇਜ਼ਾਂ ਦੇ ਸਮੇਂ ਵੀ। ਸੋ ਉਹੀ ਰੀਤ ਚੱਲੀ ਆ ਰਹੀ ਹੈ ਹੋਲੇ ਮਹੱਲੇ ਦੀ, ਜੋ ਸਤਿਗੁਰੂ ਗੋਬਿੰਦ ਸਿੰਘ ਜੀ ਨੇ ਸਥਾਪਿਤ ਕੀਤੀ ਸੀ ਹੋਲੀ ਦੀ ਕੁਰੀਤੀਆਂ ਨੂੰ ਖਤਮ ਕਰਨ ਵਾਸਤੇ। ਤੇ ਹੁਣ ਵਰਤਮਾਨ ਗੁਰੂ ਸਤਿਗੁਰੂ ਦਲੀਪ ਸਿੰਘ ਜੀ ਦੀ ਰਹਿਨੁਮਾਈ ਵਿੱਚ ਬੜਾ ਹੀ ਸ਼ਰਧਾ ਉਤਸ਼ਾਹ ਨਾਲ ਹੋਲਾ ਮਹੱਲਾ ਮਨਾਇਆ ਜਾਂਦਾ ਹੈ। ਦੋ ਥਾਵਾਂ ਤੇ ਸਾਡਾ ਹੋਲਾ ਮਹੱਲਾ ਚੱਲ ਰਿਹਾ ਹੈ, ਇੱਕ ਇੱਥੇ ਪੰਜਾਬ ਵਿੱਚ, ਇੱਕ ਹਰਿਆਣੇ ਵਿੱਚ, ਤੇ ਸਾਡੀ ਸੰਗਤ ਕੁਝ ਸ਼੍ਰੀ ਅਨੰਦਪੁਰ ਸਾਹਿਬ ਜਾ ਕੇ ਉੱਥੇ ਵੀ ਸੇਵਾ ਕਰ ਰਹੀ ਹੈ। ਸੋ ਇਹ ਹੋਲਾ ਮਹੱਲਾ ਆਪ ਜੀ ਦੇਖ ਰਹੇ ਹੋ, ਨਾਮ ਸਿਮਰਨ ਭਗਤੀ ਰਸ ਨਾਲ ਭਿੱਜਿਆ ਤੇ ਵੀਰ ਰਸ ਨਾਲ ਵੀ ਭਿੱਜਿਆ ਹੈ। ਸੋ ਅਸੀਂ ਅੱਜ ਇਹ ਆਨੰਦ ਮਾਣ ਰਹੇ ਹਾਂ ਜੀ।
ਕਿੱਥੋਂ ਕਿੱਥੋਂ ਸੰਗਤ ਆਈ ਹੈ?
ਸੰਗਤ ਤਾਂ ਪੂਰੇ ਪੰਜਾਬ ਤੋਂ ਇਲਾਵਾ ਹਰਿਆਣੇ ਤੋਂ ਵੀ ਆਈ ਹੈ, ਹਿਮਾਚਲ ਤੋਂ ਵੀ ਆਈ ਹੈ, ਯੂਪੀ ਸਾਈਡ ਤੋਂ ਵੀ ਆਈ ਹੈ ਤੇ ਬਹੁਤ ਥਾਵਾਂ ਤੋਂ ਸੰਗਤ ਜੋ ਹੈ ਵੱਖਰੇ ਵੱਖਰੇ ਰਾਜਾਂ ਤੋਂ ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਸੰਗਤ ਨੇ ਸ਼ਮੂਲੀਅਤ ਕੀਤੀ ਹੈ।
ਸੰਸਥਾ ਵੱਲੋਂ ਹੋਰ ਕਿਹੜੇ ਕਿਹੜੇ ਉਪਰਾਲੇ ਕੀਤੇ ਜਾ ਰਹੇ?
ਉਪਰਾਲੇ ਦੇਖੋ, ਸਤਿਗੁਰੂ ਜੀ ਦਾ ਹੁਕਮ ਹੈ ਕਿ ਅਸੀਂ ਜਿਹੜਾ ਹੈ ਸਭ ਤੋਂ ਪਹਿਲਾਂ ਗਰੀਬ ਵਰਗ ਨੂੰ ਸੰਭਾਲੀਏ ਤੇ ਵਿੱਦਿਆ ਦਾ ਦਾਨ ਕਰੀਏ, ਤੇ ਸਤਿਗੁਰੂ ਜੀ ਵੱਲੋਂ ਸਭ ਤੋਂ ਮਹਾਨ ਉਪਰਾਲਾ ਚੱਲ ਰਿਹਾ ਹੈ, ਉਹਨਾਂ ਵੱਲੋਂ ਸਥਾਪਿਤ ਜਿਹੜੀ ਵਿਸ਼ਵ ਸਤਸੰਗ ਸਭਾ ਹੈ, ਉਹਦੇ ਅੰਤਰਗਤ ਗਰੀਬ ਬੱਚੀਆਂ ਨੂੰ, ਬੱਚੇ ਬੱਚੀਆਂ ਨੂੰ ਪੜ੍ਹਾਉਣ ਦਾ, ਵਿੱਦਿਆ ਦਾਨ ਦਾ ਉਪਰਾਲਾ ਜਿਹੜਾ ਹੈ ਪੂਰੇ ਭਾਰਤ ਦੇ ਕਈ ਰਾਜਾਂ ਵਿੱਚ ਚੱਲ ਰਿਹਾ ਹੈਗਾ ਹੈ ਜੀ। ਔਰ ਇਸ ਤੋਂ ਇਲਾਵਾ ਉਹਨਾਂ ਦਾ ਧਰਮ ਪਰਿਵਰਤਨ ਨੂੰ ਰੋਕਣ ਵਾਲਾ, ਸਾਰਿਆਂ ਨੂੰ ਇਕੱਠੇ ਕਰਨ ਵਾਲਾ, ਤਾਂ ਜੋ ਸਾਰੇ ਸਤਿਗੁਰੂ ਨਾਨਕ ਦੇਵ ਜੀ ਦੇ ਚਰਨਾਂ ਨਾਲ ਲੱਗ ਕੇ ਗੁਰੂ ਨਾਨਕ ਨਾਮ ਲੇਵਾ ਸਾਰੇ ਇਕੱਠੇ ਹੋ ਸਕਣ। ਸੋ ਇਸ ਤਰ੍ਹਾਂ ਦੇ ਬੜੇ ਮਹਾਨ ਉਪਰਾਲੇ ਚੱਲ ਰਹੇ ਹਨ ਜੀ।
ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਸੰਗਤ ਨੂੰ ਇਹੀ ਕਹਿਣਾ ਚਾਹਾਂਗੇ ਕਿ ਅਸੀਂ ਜਿਹੜਾ ਹੈ ਸਤਿਗੁਰੂ ਨਾਨਕ ਦੇਵ ਜੀ ਦੇ ਸਿੱਖ ਹਾਂ, ਸਤਿਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਹਾਂ। ਆਓ ਸਾਰੇ ਇਕੱਠੇ ਹੋ ਕੇ ਆਪਣੇ ਸਮਾਜ ਦੇ ਜੋ ਕੁਰੀਤੀਆਂ ਆ ਰਹੀਆਂ ਨੇ, ਉਹਨਾਂ ਨੂੰ ਦੂਰ ਕਰੀਏ ਤੇ ਅਸੀਂ ਇੱਕ ਏਕਤਾ ਦਾ ਸੰਦੇਸ਼ ਦੇ ਕੇ ਸਮੁੱਚੇ ਦੇਸ਼ ਨੂੰ ਉੱਨਤ ਕਰਨ ਦੀ ਗੱਲ ਕਰੀਏ, ਕਿਉਂਕਿ ਸਤਿਗੁਰੂ ਜੋ ਹੁਣ ਵਰਤਮਾਨ ਨਾਮਧਾਰੀ ਗੁਰੂ ਸਤਿਗੁਰੂ ਦਲੀਪ ਸਿੰਘ ਜੀ ਹੈ, ਉਹ ਕਹਿੰਦੇ ਅਸੀਂ ਢਾਈ ਰਾਜਾਂ ਦਾ ਖਾਲਸਾ ਰਾਜ ਨਹੀਂ ਲੈਣਾ, ਅਸੀਂ ਸਮੁੱਚੇ ਸੰਸਾਰ ਵਿੱਚ ਸਤਿਗੁਰੂ ਨਾਨਕ ਦੇਵ ਜੀ ਦਾ ਰਾਜ ਕਰਨਾ ਹੈ, ਤਾਂ ਜੋ ਜਿਹੜਾ ਖਾਲਸ ਭਾਵ ਨਿਰਮਲ ਰਾਜ ਸਥਾਪਿਤ ਹੋ ਸਕੇ, ਜਿੱਥੇ ਸਾਰੇ ਸੁਖੀ ਪੂਰਵਕ ਸ਼ਾਂਤੀ ਪੂਰਵਕ ਜੀਵਨ ਜੀ ਸਕਣ। ਸੋ ਸਾਡੀ ਇਹੀ ਮੰਗ ਹੈ ਕਿ ਅਸੀਂ ਆਪਸੀ ਵਿਤਕਰੇ ਭੁੱਲ ਕੇ ਇਕੱਠੇ ਹੋ ਕੇ ਆਪਣੇ ਸਤਿਗੁਰੂ ਸਾਹਿਬਾਨਾਂ ਦਾ ਪ੍ਰਚਾਰ ਕਰੀਏ।